ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਜਿਹੜੀ ਪ੍ਰੈਸ 'ਚ ਮੈਨੂੰ ਕਿਉਂ ਆਉਣਾ ਪਿਆ মিডিਆ ਦੇ ਸਾਹਮਣੇ ਉਹ ਮੈਂ ਤੜਕੇ ਦੀ तकरीबन ਸਾਰੇ ਜਿਹੜੇ ਚੈਨਲ ਨੇ ਖਬਰਾਂ ਵਾਲੇ ਉਹਨਾਂ ਤੇ ਆ ਖਬਰ ਜਿਹੜੀ ਸਵੇਰ ਦੀ ਚੱਲ ਰਹੀ ਹੈ ਪਹਿਲਾਂ ਮੈਂ ਤੁਹਾਨੂੰ ਇਹ ਖਬਰ ਸੁਣਾ ਦਿੰਦਾ ਫਿਰ ਆਪਣੀ ਗੱਲਬਾਤ ਅੱਗੇ ਸ਼ੁਰੂ ਕਰਾਂਗੇ ਇਹ ਜਿਹੜੀ ਖਬਰ ਤੜਕੇ ਦੀ ਸਾਰੇ ਚੈਨਲਾਂ ਤੇ ਚੱਲ ਰਹੀ ਹੈ ਕਿ ਲੱਖਾ ਸਿੰਘ ਸੁਧਾਨਾਪੁਰ ਤੋਂ ਜਿਹੜੇ ਠੇਕੇਦਾਰ ਨੇ ਸਕਤਾਂ ਹਾਈਵੇ ਬੰਨ੍ਹਣ ਦਾ ਕੰਮ ਲੈ ਰਿਹਾ ਹੁੰਦਾ ਉਹਨਾਂ ਨੂੰ ਜਾਨੋਂ ਮਾਰ ਦੀ ਧਮਕੀ ਉਹਨਾਂ ਨੂੰ ਅੱਗ ਲਾ ਕੇ ਸਾੜਨ ਦੀ ਧਮਕੀ ਤੇ ਉਹਨਾਂ ਨੇ ਇੱਕ ਚਿੱਠੀ ਲਿਖੀ ਹੈ ਜਿਹੜੇ ਪੰਜਾਬ ਦੇ ਗ੍ਰਹਿ ਵਿਭਾਗ ਨੂੰ ਉਹਨਾਂ ਨੇ ਨਿਰਦੇਸ਼ ਜਾਰੀ ਕੀਤੇ ਨੇ ਡੀਜੀਪੀ ਨੂੰ ਕਿ ਇਹਦੇ ਦੇ ਕੋਰਟ ਜਿਹੜੀ ਉਕਾਰ ਵਾਈਟ ਦੀ ਆ। ਮੈਨੂੰ ਇਹ ਖਬਰਾਂ ਤੋਂ ਪਤਾ ਲੱਗਦਾ ਵੀ ਲੱਖਾਂ ਕਿਸੇ ਨੂੰ ਸਾੜਨ ਗਿਆ, ਕਿਸੇ ਨੂੰ ਮਾਰਨ ਗਿਆ, ਕਿਸੇ ਨੂੰ ਧਮਕੀ ਦੇਣ ਗਿਆ। ਸਰਕਾਰ ਖੇਡ ਵੀ ਖੇਡ ਰਹੀ ਹੈ। ਜਿਵੇਂ ਲੱਖੇ ਦੇ ਉੱਤੇ ਇੱਕ ਫਿਕਰ ਚਾ ਦਿੱਤਾ ਗਿਆ ਅੱਜ ਤੋਂ 2 ਸਾਲ ਪਹਿਲਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹਰੀਕੇ ਪਤਨ ਥਾਣੇ ਕਿ ਲੱਖਾ ਚਿੱਟਾ ਵੇਚਣਾ। ਲੱਖੇ ਦੇ ਸੰਬੰਧ ਪਾਕਿਸਤਾਨ ਦੀਆਂ ਯਸ਼ੀਆਂ ਨਾਲ ਆ। ਲੱਖੇ ਦੇ ਸੰਬੰਧ ਕਿਸੇ ਜੋ ਕੈਨੇਡਾ ਬੈਠੇ ਕਿਸੇ ਗੈਂਸਟਰ ਨਾਲਾ ਲੱਖਾ ਉਥੋਂ ਚਿੱਟਾ ਵੀ ਵੇਚਦਾ ਲੱਖਾ ਜਿਹੜਾ ਹਥਿਆਰਾਂ ਦੀ ਤਸਕਰੀ ਕਰਦਾ ਇਹ ਪਰਚਾ ਲੱਖੇ ਦੇ ਹੁੰਦਾ ਤਾਂ ਲੱਖੇ ਨੂੰ ਘੱਟੋ ਘੱਟ 20 ਦਿਨਾਂ ਬਾਅਦ ਜਦੋਂ ਵੀ ਉੱਥੇ ਗੱਲ ਨਿਕਲ ਕੇ ਆਉਂਦੀ ਹੈ ਗਾਹਾਂ ਦੀਆਂ ਫਿਰ ਪਤਲਾ ਦੇ 20 ਦਿਨ ਪਹਿਲਾਂ ਲੱਖੇ ਤੇ ਇੱਕ ਐਫਆਈਆ ਦਰਜ ਹੁਣ ਇਹ ਮੇਰੇ ਤੇ ਜਿਹੜੀ ਖਬਰ ਚੱਲ ਰਹੀ ਹੈ ਲੜਕੇ ਦੀ ਲੱਖਾ ਕਿਸੇ ਠੇਕੇਦਾਰ ਨੂੰ ਸਾੜ ਦਿੰਦੀਆਂ ਧੰਪੀਆਂ ਦੇਖੇ ਗਿਆ ਲੱਖਾ ਕਸਰ ਨੂੰ ਮਾਰਨ ਦੀ ਧਮਕੀ ਦੇ ਕੇ ਗਿਆ ਕੋਈ ਤਾਂ ਲੱਖੇ ਦੀ ਰਿਕਾਰਡਿੰਗ ਹੋਊਗੀ ਕਿਸੇ ਨੇ ਲੱਖੇ ਨੂੰ ਫੋਨ ਕੀਤਾ ਹੋਊਗਾ ਜਾਂ ਲੱਖਾ ਕਿਤੇ ਗਿਆ ਹੋਊਗਾ ਉਦੀ ਕੋਈ ਸੀਸੀਟੀਵੀ ਹੋਊਗੀ ਕੋਈ ਨਾ ਕੋਈ ਨਾ ਕੋਈ ਦਾ ਸਬੂਤ ਤੱਤ ਕੋਈ ਖੁਦ ਹੀ ਪਰ ਇਹ ਜਿਹੜਾ ਜਿਹੜੀ ਸ਼ਾਰਜ ਜਿਹੜੀ ਮੈਂ ਕਹੂੰਗਾ ਨੀਤੀ ਸਰਕਾਰ ਖੇਡ ਰਹੀ ਆ ਵੀ ਜ਼ਰੂਰੀ ਮੈਂ ਕੋਈ ਪੰਜਾਬ ਦੇ ਅਹਿਮ ਮੁੱਦੇ ਦੇ ਉੱਤੇ ਗੱਲ ਕਰਨਾ ਆਉਣਾ ਜਾਂ ਕੋਈ ਅਹਿਮ ਮੁੱਦੇ ਨੂੰ ਮੈਂ ਛੇੜਦਾ ਜਾਂ ਅਹਿਮ ਮੁੱਦੇ ਦੇ ਉੱਤੇ ਅਸੀਂ ਕੋਈ ਲਾਹੰਬੰਦੀ ਕਰਦੇ ਹਾਂ ਉਹਦੀ ਸਰਕਾਰ ਕਿਸੇ ਵੀ ਤਰੀਕੇ ਨਾਲ ਮੈਨੂੰ ਘੇਰਦਾ ਯਤਨ ਕਰਦੀ ਹੁਣ ਸਾਡਾ ਮੁੱਦਾ ਚੱਲ ਰਿਹਾ ੁੱਡੇ ਦਰਿਆ ਨੂੰ ਬੰਨ੍ਹ ਮਾਰਨਾ 24 ਅਗਸਤ ਨੂੰ ਅਸੀਂ ਇੱਕ ਰੋਹ ਮਾਰਚ ਰੱਖਿਆ ਹੈ ਲੁਧਿਆਣੇ ਦੇ ਵਿੱਚ ਵਿਰੋਧਾ ਪ੍ਰਦਰਸ਼ਨ ਤੋਂ ਲੈ ਕੇ ਸ਼ੀਰਕਰਤਾਰ ਸਿੰਘ ਸਰਾਬੇ ਦੇ ਹੋਂਦ ਤੱਕ 15 ਸਤੰਬਰ ਤੱਕ ਸਰਕਾਰ ਨੂੰ ਸਾਡਾ ਅਲਟੀਮੇਟ ਮੈਨੂੰ ਜਾਂਦਾ ਹੱਲ ਕਰ ਦੋ ਜਿਹੜੀਆਂ 11 ਡਾਈ ਫੈਕਟਰੀਆਂ ਪਾ ਰਹੀਆਂ ਨੇ ਸਤਲੋਜ ਤੇ ਨਹੀਂ 15 ਸਤੰਬਰ ਤੱਕ ਅਸੀਂ ਇਹ 11 ਬੰਦ ਕਰ ਦਿਆਂਗੇ ਉਦੋਂ ਪਹਿਲਾਂ ਮੈਨੂੰ ਸਰਕਾਰ ਕਿਸੇ ਨਾ ਕਿਸੇ ਤਰੀਕੇ ਨਾਲ ਜਾਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਮੈਨੂੰ ਮੀਡੀਆ ਤੋਂ ਪਤਾ ਲੱਗਦਾ ਤੇ ਮੀਡੀਆ ਦੇ ਉੱਤੇ ਮੈਂ ਹੈਰਾਨ ਹਾਂ ਕਿ ਮੀਡੀਆ ਮੇਰਾ ਕੋਈ ਵਰਸ਼ਨ ਦੇ ਬਿਨਾ ਮੇਰੀ ਕੋਈ ਗੱਲ ਸੁਣੇ ਬਿਨਾ ਮੇਰਾ ਜਵਾਬ ਲੈ ਬਿਨਾ ਚਲਾ ਰਿਹਾ ਮੈਨੂੰ ਭੂ ਮਾਫੀਆ ਵੀ ਬਣਾ ਰਿਹਾ ਦੇਖੋ মিডিਆ ਦੇ ਵਿੱਚ ਭੂ ਮਾਫੀਆ ਬੋਲਿਆ ਜਾ ਰਿਹਾ ਤੁਸੀਂ ਵੀ ਸਾਰੇ মিডিਆ ਵਾਲੇ ਖੜੇ ਮੈਂ ਤੁਹਾਨੂੰ ਵੀ ਗੱਲ ਪੁੱਛਣਾ ਚਾਹੁੰਦਾ ਵੀ ਜਦੋਂ ਕਿਸੇ ਬੰਦੇ ਦੇ ਖਿਲਾਫ ਕੋ ਇਲਜ਼ਾਮ ਲੱਗਦਾ ਤੁਸੀਂ ਉਸ ਬੰਦੇ ਦਾ ਪੱਖ ਵੀ ਜਾਣਦੇ ਹੋ ਵੀ ਭਾਈ ਤੁਹਾਡੇ ਉੱਤੇ ਆ ਇਲਜ਼ਾਮ ਬਾਜੀ ਹੋਈ ਆ ਤੁਹਾਡੇ ਉੱਤੇ ਆ ਖਬਰ ਚੱਲ ਰਹੀ ਆ ਤੁਹਾਡੇ ਕਿਸੇ ਬੰਦੇ ਨੇ ਆ ਕੇ ਆ ਤੁਹਾਡੇ ਤੇ ਇਲਜ਼ਾਮ ਲਾ ਥੋੜਾ ਕੀ ਕਹਿਣਾ ਮੈਨੂੰ ਪਤਾ ਤੱਕ ਨਹੀਂ ਹੈਗਾ ਤੇ ਇਹ ਖਬਰਾਂ ਚੱਲ ਜਾਂਦੀਆਂ ਵੀ ਲੱਖਾਂ ਕਿਸੇ ਨੈਸ਼ਨਲ ਹਾਈਵੇ ਤੇ ਜਿਹੜੇ ਠੇਕੇਦਾਰ ਨੂੰ ਸ਼ਰਕਾਂ ਦੇ ਨੂੰ ਸਾੜਨ ਦੀ ਧਮਕੀ ਦਿੰਦਾ ਮਾਰਨ ਦੀ ਧਮਕੀ ਦਿੰਦਾ ਅੱਗ ਨਾਲ ਮਚਾਉਣ ਦੀ ਧਮਕੀ ਦਿੰਦਾ মিডিਆ ਟ੍ਰੈਲਰ ਤੋਂ ਪਹਿਲੇ ਚੱਲ ਜਾਂਦਾ ਸੋ ਮੈਂ ਸਿੱਧੇ ਰੂਪ ਦੇ ਵਿੱਚ ਗੱਲ ਕਹਿਣਾ ਚਾਹੁੰਦਾ ਭਾਂਤ ਮਾਨ ਨੂੰ ਕਹਿਣਾ ਚਾਹੁੰਦਾ ਵੀ ਜਿੰਨਾ ਚਿਰ ਇਹ ਸਾਥ ਚੱਲਦੇ ਨੇ ਜਿੰਨਾ ਚਿਰ ਲੱਖਾ ਜਾਂਦਾ ਇਹ ਆਵਾਜ਼ ਇਸ ਤਰ੍ਹਾਂ ਹੀ ਚੱਲਦੀ ਰਹੇ ਤੂੰ ਪਹਿਲਾਂ ਵੀ ਕੋਸ਼ਿਸ਼ਾਂ ਕਰ ਲਈਆਂ ਪਹਿਲਾਂ ਸਾਡੇ ਹੋਰ ਸਾਥੀਆਂ ਦੇ ਵੀ ਕੋਸ਼ਿਸ਼ਾਂ ਕਰ ਲਈਆਂ ਪਰਚੇ ਦੇ ਕੇ ਦਬਾਉਣ ਦੀਆਂ ਕੋਸ਼ਿਸ਼ਾਂ ਕੁੱਤਾ ਮਾਰਾਂ ਮੇਰੇ ਤੇ ਕਿੱਡਾ ਬੜਾ ਅਲਜਾਉਣ ਜਿਹੜਾ ਬੰਦਾ 10 ਸਾਲ ਤੋਂ ਨਸ਼ਿਆਂ ਖਿਲਾਫ ਚੱਟਿਆਂ ਖਿਲਾਫ ਲੜਦਾ ਉਹਦੇ ਉੱਤੇ ਕਿੱਤਾ ਵੇਚਦਾ ਹੁਣ ਇੱਕ ਨਵੀਂ ਕਹਾਣੀ ਚੱਲ ਪਈਆ ਹੁਣੇ ਪਤਾ ਨਹੀਂ ਐਫ ਆਈ ਆਰ ਦਰਜ ਹੋਗੀ ਕੋ ਹੋਣੀ ਆ ਇਹਦਾ ਕੀ ਬਣੇ ਜਾਇ ਕਿਸ ਤਰੀਕੇ ਨਾਲ ਮੈਨੂੰ ਇਹਦੇ ਜੜਜਾਉਣ ਦੀ ਕੋਸ਼ਿਸ਼ ਕਰਦਾ ਇਸ ਕਰਕੇ ਮੈਂ ਪਹਿਲਾਂ ਆਪਣਾ ਪੱਖ ਜਿਹੜਾ ਉਹ মিডিਆ ਸਾਹਮਣੇ ਰੱਖਿਆ ਵੀ ਮੈਨੂੰ ਸਰਕਾਰ ਇਸ ਗੱਲ ਦਾ ਜਵਾਬ ਦੇ ਵੀ ਮੈਂ ਕਿੱਥੇ ਆ ਮੈਂ ਕਿਰੋਂ ਸਾੜਨ ਦੀ ਧਮਕੀ ਦਿੱਤੀ ਹੈ ਕਿਹਨੂੰ ਮਾਰਨ ਦੀ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਪੰਜਾਬ ਦੇ ਲੋਕੋ ਇੱਥੇ ਜਿਹੜੇ ਸੁੱਡੇ ਹੱਕਾਂ ਦੀ ਪੰਜਾਬ ਦੀ ਪੰਜਾਬੀਅਤ ਦੀ ਆਵਾਜ਼ ਬੁਲੰਦ ਕਰਨ ਵਾਲੇ ਲੋਕ ਨੇ ਉਹਨਾਂ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਹੀ ਇਹ ਜੇਲ੍ਹਾਂ 'ਚ ਬੰਦ ਕਰਦਿਆਂ ਕਤਲੇਏ ਨੇ ਉਹਨਾਂ ਨੂੰ ਮਰਵਾਇਆ ਵੀ ਜਾ ਰਿਹਾ ਜਿਵੇਂ ਕਿ ਸਾਡੇ ਨੌਜਵਾਨ ਪਹਿਲਾਂ ਵੀ ਇਬਰੂਗਰ ਦੀਆਂ ਜੇਲਾਂ ਦੇ ਵਿੱਚ ਪਿਛਲੇ ਡੇਢ ਸਾਲ ਤੋਂ ਬੰਦ ਹਨ। ਉਹਨਾਂ ਉਹਨਾਂ ਦੇ ਵਿੱਚੋਂ ਜਿੱਥੇ ਵੀ ਚੁਪਕੇ ਨੇ ਲੋਕਾਂ ਦਾ ਫਤਵਾ ਵੀ ਉਹਨਾਂ ਦੇ ਹੱਕ ਚ ਆ ਚੁੱਕਿਆ ਪਰ ਹਾਲੇ ਤੱਕ ਵੀ ਉਹਨਾਂ ਦੀ ਐਨਐਸਏ ਦੇ ਵਿੱਚ ਇਹਦਾ ਵਾਅਦਾ ਹੋਇਆ ਪੰਜਾਬ ਸਰਕਾਰ ਵੱਲੋਂ ਬਕਾਇਦਾ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹਦਾਇਤਾਂ ਮੁਕਾਬਲ ਇੱਥੋਂ ਦੇ ਡੀਸੀ ਨੇ ਉੱਥੋਂ ਦੀ ਉਹ ਲਿਖ ਕੇ ਭੇਜਿਆ ਗ੍ਰਹਿ ਭਾਰ ਕੋਲ ਸੈਕਟਰ ਕੋਲ ਵੀ ਇਹਦੀ ਐਨਐਸਏ ਵਧਾਉਣ ਦੀ ਜਿਹੜੀ ਮਨਜ਼ੂਰੀ ਹੋਰ ਤੋ ਇਹ ਜਿਹੜੀ ਮੈਂ ਵਾਰ-ਵਾਰ ਕਹਿਣਾ ਕਿ ਇਸ ਪੰਜਾਬ ਦੇ ਮੁੱਖ ਮੰਤਰੀ ਦੇ ਅੰਦਰ ਵਿਅਕਤੀਗਤ ਗੁੱਟੜ ਦੀ ਰੂਪ ਪ੍ਰਵੇਸ਼ ਕਰ ਗਈ ਆ ਕਿ ਕਿਵੇਂ ਇਸ ਤਰੀਕੇ ਨਾਲ ਪੰਜਾਬ ਦੀਆਂ ਆਵਾਜ਼ਾਂ ਨੂੰ ਦੱਫਣਾ ਚਾਹੁੰਦੇ ਨੇ, ਕੁੱਟੜਨਾ ਚਾਹੁੰਦੇ ਨੇ ਆ ਜਿਹੜੇ ਨਵੇਂ ਕਾਨੂੰਨ ਆਏ ਨੇ ਇਹ ਕਹਿੰਦੇ ਵਸਤੀਵਾਦੀ ਕਾਨੂੰਨ ਅਸੀਂ ਕੱਟਮ ਕੀਤੇ ਆ, ਕਾਲੇ ਕਾਨੂੰਨ ਅਸੀਂ ਕੱਟਮ ਕੀਤੇ ਅੰਗਰੇਜ਼ਾਂ ਦੇ ਕਾਲੇ ਕਾਨੂੰਨ ਉਹਦੀ ਆੜ ਦੇ ਵਿੱਚ ਕਾਨੂੰਨਾਂ ਦੇ ਵਿੱਚ ਇਹਨਾਂ ਨੇ ਇੰਨਾ ਸਖਤ ਕਰਤਾ ਕੰਮ ਕਿਵੇਂ ਪੂਰੇ ਦੇਸ਼ ਨੂੰ ਕੋਸਟ ਸਟੇਟ ਬਣਾਉਣਾ ਕਿਵੇਂ ਪੁਰਸ ਨੂੰ ਪਾਵਰਾਂ ਦੇਣੀਆਂ ਕਿਵੇਂ ਸੰਘਰਸ਼ਾਂ ਨੂੰ ਪੁੱਟਣਾ ਉਹਦੀ ਇੱਕ ਆਧਾਰਤਾਂ ਗਾਦਨਾ ਚ ਕੱਲ੍ਹ ਆਈ ਹੈ। ਚਟਾਲੇ ਦੇ ਵਿੱਚ ਕਿਸਾਨਾਂ ਨੇ ਗ੍ਰੈਡ ਬਿਲੀ ਬੋਰਡ ਦਾ ਘੇਰਿਆ ਵੀ ਸਾਨੂੰ ਸਾਡੇ ট্রান্সਫਾਰਮਰ ਸੜਿਆ ਨੂੰ 15 ਦਿਨ ਹੋ ਗਏ ਤੁਸੀਂ ਕਿਉਂ ਨਹੀਂ ਦੇ ਦੇ। ਕੂਨਾ ਦੇ ਉੱਤੇ ਗ੍ਰੈਡ ਦੇ ਅਨੁਘੇਰਨ ਦੇ ਮਸਲੇ ਦੇ ਉੱਤੇ ਉਹਨਾਂ ਦੇ ਧਰਾਵਾ ਕਿਹੜੀਆਂ ਲਾਂਗਾਂ ਜਿੰਨਾਂ ਚ ਉਮਰ ਕੈ। ਜ ਜਣੀ ਇਹ ਇੱਕ ਇੱਕ ਤਰੀਕੇ ਨਾਲ ਹਰ ਆਵਾਜ਼ ਨੂੰ ਇਹ ਕਿਸਾਨਾਂ ਦੀ ਹੈ ਮਜ਼ਦੂਰਾਂ ਦੀ ਹੈ ਮਲਾਜ਼ਮਾਂ ਦੀ ਹੈ ਹੱਕ ਮੰਗਣ ਵਾਲੇ ਲੋਕਾਂ ਦੀ ਹੈ ਉਹਨੂੰ ਕਿਸੇ ਵੀ ਤਰੀਕੇ ਨਾਲ ਇਹਨਾਂ ਕਾਨੂੰਨਾਂ ਦਾ ਐ ਤੇ ਕੁਝਲ ਦੇਣਾ ਚਾਹੁੰਦੇ ਸੋ ਪੰਜਾਬ ਦੇ ਲੋਕਾਂ ਨੂੰ ਫੀਲ ਆ ਯਾਰ ਵੀ ਇਹੋ ਜਿਹੇ ਮਸਲਿਆਂ ਤੇ ਖੁੱਲਕੇ ਬੋਲ ਖੁੱਲਕੇ ਆਪਣੇ ਲੋਕਾਂ ਨਾਲ ਖੜੋ ਇਹਨਾਂ ਦਾ ਵਿਰੋਧ ਕਰੋ ਸਵਾਲ ਪੁੱਛੋ ਮੈਂ ਕਹਿੰਦਾ ਮੈਂ ਇਹ ਜਿਹੜੀਆਂ ਗੱਲਾਂ ਕਰਦੇ ਨੇ ਲੱਖਾਂ ਸਾੜ ਨਹੀਂ ਧਮਕੀ ਦਿੰਦਾ ਜੀ ਲੱਖਾ ਉੱਤੇ ਆਇਆ ਨਹੀਂ ਹੁਣ ਇਹਦੀ ਕੋਈ ਪੜਤਾਲ ਹੋਊਗੀ ਕੋਈ ਜਾਂਚ ਹੋਊਗੀ ਜਾਂ ਇੱਕ ਇੱਕ ਲੁਕਵੇਂ ਰੂਪ ਵਿੱਚ ਕੋਈ ਐਫ ਆਈ ਆਰ ਦਰਜ ਕਰਕੇ ਰੱਖ ਲਈ ਜਾਊਗੀ ਇਹ ਲਖੇ ਮਾਮਲਾ ਹੈ ਕਿੱਥੋਂ ਦਾ ਹੈ ਕਿੱਥੋਂ ਦਾ ਮਾਮਲਾ ਕਿੱਥੋਂ ਦਾ ਹੈ ਇਹ ਮੁੰਲਾਪੁਰ ਦਾ ਦੱਸਿਆ ਜਾ ਰਿਹਾ ਵਿਧਾਨੇ ਦਾ ਭਾਵੇਂ ਲੁਧਿਆਣੇ ਦਾ ਜੋ ਇਹਦੇ ਚਾਰਜ ਹੈ ਮੈਂ ਤਾਂ ਇਹ ਤੋਂ ਸੁਣਿਆ ਵੀ ਇਹ ਇਹਦੇ ਚ ਵੀ ਲਖੇ ਦੇ ਖਿਲਾਫ ਲੱਖਾ ਫਿਰ ਠੇਕੇਦਾਰ ਨੂੰ ਸਾੜਨਾ ਆਇਆ ਧਮਕੀ ਦੇ ਕੇ ਭੂ ਮਾਫੀਆ ਕੋਈ ਬਣਾਤਾ ਮੈਨੂੰ ਜਿਵੇਂ ਮੈਂ ਪਹਿਲਾਂ ਸਮਾਗਦਰ ਬਣਾਉਣ ਦੀਆਂ ਕੋਸ਼ਿਸ਼ਾਂ ਨਸਾਸ ਬਣਾਉਣ ਦੀਆਂ ਕੋਸ਼ਿਸ਼ਾਂ ਹੁਣ ਭੂ ਮਾਫੀਆ ਨਾਲ ਜੁੜਦਾ ਇਹਨੇ ਜੇਕਰ ਸਤਿ ਇੱਕ ਕਿੱਡਾ ਵੱਡਾ ਮੈਂ মিডিਆ ਨੂੰ ਕਹਿਣਾ ਚਾਹੁੰਦਾ ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ ਕਿ ਇੱਕ ਬੰਦੇ ਦੀ ਛਵੀ ਬੰਦਾ ਜਦੋਂ ਸਭ ਨੂੰ ਸੁਧਾਰਦਾ ਸੁਧਾਰਦਾ ਹੈ ਕਈ ਦਹਾਕੇ ਲੱਗ ਜਾਂਦੇ ਨੇ ਇਹਦੇ ਉਮਰ ਲੰਘ ਜਾਂਦੀ ਆ ਇੱਕ ਮਿੰਟ ਲਾਉਨੇ ਹੋ ਤੁਸੀਂ ਬੰਦੇ ਦੇ ਉੱਤੇ ਇੱਕ ਐਨੇ ਚਿਰਕ ਟੈਗ ਕਰ ਦੇਣ ਲਈ ਬੰਦਾ ਗੈਂਗਸਟਰ ਆ ਜੀ ਮੈਨੂੰ ਤਾਂ ਹੁਣ ਤੱਕ ਵੀ ਪਹਿਲਾਂ ਗੈਂਗਟਰ ਨੂੰ ਸਾਫ ਕਰਾਂ ਗੈਂਗਟਰ ਕਹਿਣ ਲੱਗੇ ਇਹ ਇਹ ਵੀ ਕੋਈ ਇੱਦਿਹੀ ਸਾਫ ਕਰ ਹੁੰਦੇ ਹੁੰਦੇ ਮੈਂ ਤਾਂ ਖਰਾਣ ਇਸ ਕਰ ਤਿੰਨ ਚੋਣਾਂ ਮੈਂ ਲੜ ਲਈਆਂ ਦੋ ਵਿਧਾਨ ਸਭਾ ਦੀਆਂ ਇੱਕ ਐਮਪੀ ਦੀ ਪਰ ਅਸੀਂ ਫਤਬਾਵੀ ਸੋਨਾ ਮਿਲਿਆ 84000 ਬੋਦੀ ਲੋਕਾਂ 84000 ਬੰਦੇ ਦੇ ਫਤਬਾਹ ਦਿੱਤਾ ਨੂੰ ਮਿਲਿਆ ਤੇ ਇਸ ਕਰਕੇ ਮੈਂ ਪੰਜਾਬ ਦੇ ਮੁਖਮੰਦ ਨੂੰ ਸਿੱਧੇ ਰੂਪ ਤੇ ਚੈਲੰਜ ਮੰਨ ਲਿਆ ਜਨਕੀ ਮੰਦੂ ਵੀ ਇਹ ਵਾਰੀ ਵਾਰੀ ਦੇ ਯਾਪਨ ਉਹਨੇ ਮੈਨੂੰ ਚੱਕ ਕੇ ਇੱਕ ਵਾਰੀ ਪੈਨਸ ਯੂਪੀ ਅਲਾਕੇ ਅੰਦਰ ਰਿਸੜਦੇ ਤੂੰ ਕਦੇ ਕਿਸੇ ਤਰੀਕੇ ਨਾਲ ਮੈਨੂੰ ਘੇਰਦਾ ਜਨ ਕਰਦਾ ਪਰ ਕਿਸੇ ਤਰੀਕੇ ਨਾਲ ਘੇਰਦਾ ਜਨ ਕਰਦਾ ਜਾਂ ਮੇਰਾ ਕਸੂਰ ਕੱਢੋ ਮੈਂ ਕਿੱਥੇ ਗਿਆ ਮੈਂ ਕਿੱਥੇ ਤੈਨੂੰ ਸਾੜ ਲੱਗਿਆ ਤੈਨੂੰ ਮਾਰ ਲੱਗਿਆ ਪਰ ਉਹ ਧਮਕੀ ਦੇਣ ਗਿਆ ਦੂਜੇ ਦਾ ਕੋਈ ਨਾ ਕੋਈ ਪਰ ਮੈਂ ਤੁਹਾਨੂੰ ਦੱਸਣਾ ਵੀ ਇਸੇ ਤਰੀਕੇ ਨਾਲ ਹੈ ਬੁੱਡੇ ਦਰਿਆ ਵਾਲੇ ਮਸਲੇ ਦੇ ਕਰਕੇ ਮੈਨੂੰ ਇਹਨਾਂ ਨੂੰ ਕੋਸ਼ਿਸ਼ ਹੈ ਕਿ ਉਦੋਂ ਪਹਿਲਾਂ ਪਹਿਲਾਂ ਰੁਕੇ ਲਿਆ ਜਾਵੇ ਜਾਂ ਕੋਈ ਪਰਚਾ ਦਿੱਤਾ ਜਾਵੇ ਇਹਨੂੰ ਦਬਾਇਆ ਜਾਵੇ ਜਾਂ ਜਦ ਬਦਲ ਜਿਹੜੇ ਸ਼ਿਕਾਇਤ ਕਰਤਾ ਨਹੀਂ ਕਦੇ ਮਿਲੇ ਉਹ ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਨਾ ਪੁਸ਼ਤ ਮੈਂ ਕਿਹਾ ਮੈਂ ਜਾਣਦਾ ਤੱਕ ਨਹੀਂ ਕਿਸੇ ਕੌਣ ਸ਼ਿਕਾਇਤ ਕਰਤਾ ਮੈਂ ਕੁਝ ਪੁੱਛਦਾ ਹੋਊਗਾ ਨਾ ਪੁੱਛਤਾ ਹੋਗਾ ਮੇਰੇ ਕੋਲ ਕੋਈ ਉਹਨਾਂ ਕੋਲ ਮੈਂ ਫੋਨ ਕੀਤਾ ਹੋ ਕੋ ਮੇਰੀ ਲੋਕੇਸ਼ਨ ਹੋਵੇ ਜੇ ਕਿ ਉਥੋਂ ਦੀ ਫੋਟੋ ਹੋਵੇ ਕੋਈ ਵੀਡੀਓ ਕੋਸ਼ਤਾ ਹੂ ਆਣਾ ਕਾਨੂੰਨ ਕੋਈ ਉੱਠ ਕੇ ਕਹਦੇਗਾ ਬਿਨ ਲਖਰੇ ਬਲਾਤਕਾਰ ਕਰਤਾ ਜੀ ਕੋਈ ਕਾਨੂੰਨ ਉੱਤੇ ਬੁੜੀ ਉੱਠ ਕੇ ਲਜਾਉਂਦਾ ਲਖਰੇ ਮੇਰੀ ਬਾਹ ਫੜ ਲਈ ਘਟੋ ਘਟ ਮੈਂ ਕਹਿੰਦਾ ਮੀਡੀਆ ਦੇ ਵਿੱਚ ਗੱਲ ਚੰਗਣ ਤੋਂ ਪਹਿਲਾਂ ਇਹਦੀ ਪੜਤਾਲ ਤਾਂ ਹੋਣੀ ਚਾਹੀਦੀ ਮੰਨ ਲਓ ਕੋਈ ਬੰਦਾ ਮੇਰੇ ਖਿਲਾਫ ਨਹੀਂ ਕਿਸੇ ਬੰਦੇ ਦੇ ਖਿਲਾਫ ਜਾ ਕੇ ਜੀ ਦਰਖਾਸਤ ਹੁੰਦਾ ਹੋਇਆ ਜੀ ਹੁੰਦਾ ਉਹਦੀ ਪੜਤਾਲ ਹੋਣ ਤੋਂ ਬਾਅਦ ਇਹ ਵੀਡੀਓ ਚੱਲ ਹੋਣੀ ਚਾਹੀਦੀ ਭਾਈ ਆਹ ਦਰਖਾਸਤ ਸਹੀ ਪੜਤਾਲ ਹੋਈ ਜੇ ਗਲਤ ਫਰਾਂ ਦੇ ਬੰਦੇ ਪਾਏ ਗਏ ਉਨੇ ਪਤਾ ਨਹੀਂ ਐਫਆਈਆਰ ਹੋਗੀ ਹੋਣੀ ਹੈ ਕਿਤੇ ਕਿਤੇ ਹੋਣੀ ਹੈ ਪਤਾ ਪਰ ਇਹ ਦੱਸਿਆ ਜਾ ਰਿਹਾ ਵੀ ਡੀਜੀਪੀ ਨੇ ਆਪਣੇ ਗ੍ਰਹਿ ਵਿਭਾਗ ਵੱਲੋਂ ਜਿਹੜਾ ਨਿਰਦੇਸ਼ ਜਾਰੀ ਹੋ ਗਿਆ ਡੀਜੀਪੀ ਨੂੰ ਕਿ ਇੱਥੇ ਕਾਰਵਾਈ ਕਰੋ ਇਹਦੇ ਪਰਚੇ ਪਰਚਾ ਦੀ ਇਹ ਮਸਲੀ ਮਸਲਾ ਹੈ ਕਿ ਇਹਦੇ ਨਾਲ ਜੁੜਿਆ ਕਿਸੇ ਵੀ ਤਰੀਕੇ ਨਾਲ ਕਿਸੇ ਨੂੰ ਚੱਕ ਕੇ ਨਾਲ ਜਾ ਦੇਈਏ ਕਿਹੜਾ ਫਿਰ ਕਾਨੂੰਨ ਹੈ ਕਿਹੜਾ ਇਨਸਾਫ ਆਉਂ ਤਰ ਤੋਂ ਭਵੰਤਮਾਨ ਨੇ ਗੱਲਾਂ ਕਰਦਾ ਰਿਹਾ ਵੀ ਇੱਥੇ ਅਸੀਂ ਇਨਸਾਫ ਦੀ ਗੱਲ ਕਰਾਂਗੇ ਅਸੀਂ ਕਿਸੇ ਨਾਲ ਬਦੀ ਕੀ ਨਹੀਂ ਕਰਾਂਗੇ ਜਾਂ ਕੀ ਨਹੀਂ ਕਰਾਂਗੇ ਠੱਕਾ ਨਹੀਂ ਕਰਾਂਗੇ ਕੋਈ ਨਾਏ ਪਰਚਾ ਨਹੀਂ ਹੋਵਾਂਗੇ ਆ ਮੇਰਾ ਕਈ ਵਾਰੀ ਹੋ ਗਈ ਪੁਰਾਣੇ ਪਰਚੇ ਮੇਰੇ ਜਿਹੜੇ ਮੇਰੇ ਪਰਚਿਆਂ ਦੇ ਵਿੱਚ ਮੇਰੀਆਂ ਕੈਂਸਲਸ਼ਨਾਂ ਭਰੀਆਂ ਜਿੰਨਾ ਰੱਤ ਹੋ ਚੁੱਕਿਆ ਖਰਾਜ ਰਿਪੋਰਟਾਂ ਭਰੀਆਂ ਜਾਂ ਠਾਣੇ ਪਰੋਂ 2 ਕੋਰਟ ਹੋ ਗਏ ਦਾਸਤਾਨ ਲਾਂਪੇਜ ਹੋ ਗਏ ਉਹਨਾਂ ਪਰਚਿਆਂ ਨੂੰ ਇਹਨਾਂ ਨੇ ਰੀ ਇਨਵੈਸਟੀਗੇਸ਼ਨ ਕਰਨ ਦੇ ਚੱਕਰ ਤੇ ਦੁਬਾਰਾ ਫਲਾਮ ਦੇਤੇ ਮੇਰੇ ਪਰਚੇ ਅਮਰੋਟ ਮੈਂ ਹੁਣ ਜਮਾਨਤ ਖਰਾ ਕੇ ਜਮਾਨਤ ਭਰਾ ਕੇ ਆਇਆ ਜਿਹੜਾ ਪਰਚਾ 2019 ਦੇ ਵਿੱਚ ਬਾਦਲਾ ਦੇ ਕੋਠੀ ਦਾ ਘਰਾਓ ਕੀਤਾ ਸੀ ਗੁਰਸ ਸਿੰਘ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਸਰਕਾਰ ਸੀ ਕਾਂਗਰਸ ਦੀ ਉਹ 307 ਦਾ ਪਰਚਾ ਹਾਲਾਕੁਝ ਉਦੋਂ ਵੀ ਮੈਨੂੰ ਅਈਲ ਜਾਇਆ ਗਿਆ ਕਿ ਲੱਖਾਂ ਦੀ ਗੰਦੀ ਚਲਾ ਰਿਆ ਸੀਗਾ ਤੇ ਲੱਖਨੇਪੁਰ ਤੇ ਗੱਡੀ ਜਾੜਤੀ 307 ਤੋਂ 3 ਸਾਲਾਂ ਕੋਈ ਜੱਕ ਨਹੀਂ ਹੋ ਗਿਆ ਮੈਂ ਨੇੜੇ-ਜੜੇ ਵੀ ਨਹੀਂ ਮੈਂ ਖੜਾ ਗੱਡੀ ਦੇ ਤਾਹਾਂ ਗੱਡੀ ਕੋ ਹੋਰ ਚਲਾ ਰਿਆ ਗਏ ਆ ਉਥੇ ਘਰਾਓ ਕਰਨਾ ਬਾਦਾਂ ਨਹੀਂ ਕੋਠੀ ਉਹਦੇ ਉਹ ਪਰਚਾ ਮੇਰਾ ਜਦੋਂ ਮੈਂ ਸਾਰੀ ਆਪਣੀ ਵੀਡੀਓ ਦਿਖਾਇਆ ਵੀ ਆ ਦੇਖੋ ਜੀ ਮੈਂ ਕਿੱਥੇ ਆ ਮੈਂ ਉਸਤਰਾ ਕੋਲੇ ਗਿਆ ਉਹਨਾਂ ਦਫਤਰ ਮੈਂ ਕਿਹਦੇ ਦੇਖਣਾ ਤਾਂ ਉਹਦੇ ਵਿੱਚ ਮੇਰੀ ਜਾਂਚ ਹੋਈ ਤਾਂ ਮੈਨੂੰ ਜਾਂਚ ਉਹਨਾਂ ਨੇ ਕਰੀ ਕੀਤਾ ਦੇ ਦੋਸ਼ੀ ਦੇ ਦੋਸ਼ਕਰਾ ਦਿੱਤਾ ਉਹ ਵੀ ਮੇਰੀਆਂ ਦਵਾਰੇ ਉਥੋਂ ਅਦਾਲਤਾਂ ਚ ਵਾਪਸ ਕਰਾ ਕੇ ਸਾਰਾ ਉਹ ਦਵਾਰੇ ਚ ਲਾਣ ਦੇ ਨੇ ਥੋੜਾ ਅਗਲਾ ਸਟੈਪ ਕੀ ਹੋਊਗਾ ਸਟੈਪ ਨਾ ਮੈਂ ਲੋਕਾਂ ਨੂੰ ਕਹਿਣਾ ਚਾਹਣਾ ਮੈਂ ਨਾ ਦਰਨਾ ਉਹਦੇ ਨਾਮਾਂ ਚ ਕੌਣ ਜੁਗਣਾ ਦਿੰਦੇ ਕਿ ਛੱਡ 50 ਪਰ ਤੇ ਹੋਰ ਜਿਹੇ ਜੇ ਮਰਜ਼ੀ ਦਵਾ। ਮੈਂ ਲੋਕਾਂ ਨੂੰ ਕਹਿੰਦਾ ਤੁਸੀਂ ਇਸ ਦਾ ਦੇ ਉੱਤੇ ਜੇ ਅੱਜ ਆਪਾਂ ਠੀਕ ਆਪਾਂ ਪਹਿਲਾਂ ਵੀ ਆਪਣੇ ਬੰਦਿਆਂ ਮਗਰ ਉਵੇਂ ਖੜੇ ਜਿਵੇਂ ਖੜਨਾ ਚਾਹੀਦਾ। ਜਿਹੜੇ ਸਾਡੇ ਲਈ ਗੱਲ ਕਰਦੇ ਆ ਪੌਂਦ ਲਈ ਜਦੋਂ ਉਹ ਕੋਈ ਗੱਲਬਾਤ ਹੋ ਜਾਂਦੀ ਹੈ ਵਰਚਾ ਹੋਗਾ ਕਿ ਜੇ ਅੱਜ ਤਾਂ ਆਪਾਂ ਚੁੱਪ ਹੋ ਜਾਈਏ। ਸਾਡਾ ਫਰਜ਼ ਹੁੰਦਾ ਕਿ ਅਸੀਂ ਘਟੋ ਘਟ। ਜਦੋਂ ਮੈਂ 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 ਕਹਿੰਦਾ ਮੈਂ ਖੁੱਲਿਆ ਪਰ ਜੇ ਮਰਜ਼ੀ ਫੜ ਲੈਣੇ। ਮੈਂ ਭੱਜਦਾ ਨਹੀਂ ਮੈਂ ਭੱਜਾਂ ਤਾਂ ਮੈਂ ਚੋਰ ਬਣਾਂ। ਜਦੋਂ ਅਗਰੰਤਮ ਦਿੱਤ ਹੋਇਤੋਂ ਮੈਂ ਸਾੜੂਗਾਂ ਤੋਂ ਮਾਰਦਾ ਹੜਨੋ ਲੋਕਾਂ ਕਣਲ ਪੂਰੋਂ ਤੁਸੀਂ ਕਿੱਥੇ ਹੋ ਜੇ ਤਾਂ ਐਂ ਘਰਾਂ 'ਚ ਬੈਠਣਾ ਹੁਣ ਮੈਂ ਇਹ ਤੋਂ ਇੱਕ ਪਾਣੀ ਵਾਲਾ ਮੁੱਦਾ ਇੱਕ ਮੈਂ ਵੱਡਾ ਅਹਿਮ ਮੁੱਦਾ ਚੱਕਿਆ ਦਰੱਖਤਾਂ ਨੂੰ ਪੱਟਣਾ ਸਰਕਾਰ ਬਣਾ ਰਹੀ ਹੈ ਜੀ ਬਣ ਮਹਾਉਪਸਰ ਬੂਟੇ ਲਾਉਦੀ ਮੁੱਖ ਮੰਤਰੀ ਸਾਹਿਬ ਵੀਰ ਕਰ ਰਹੇ ਨੇ ਕੱਲ੍ਹ ਦੀ ਮੈਂ ਇੱਕ ਬਿਆਨ ਪੜਿਆ ਮੁੱਖ ਮੰਤਰੀ ਸਾਹਿਬ ਦਾ ਕਹਿੰਦੇ ਜੀ ਹਰ ਇੱਕ ਖੇਤ ਦੇ ਵਿੱਚ ਮੋਟਰ ਤੇ ਚਾਰ ਰੋਖ ਲੱਗਣੇ ਚਾਹੀਦੇ ਆ ਜਿੰਨੇ ਫਿਰ ਮੈਂ ਸਖਤੀ ਕਰੂਗਾ ਕਾਨੂੰਨ ਬਣਾਉਂਦਾ ਪੰਜਾਬ ਦੇ ਮੰਤਰੀ ਬੂਟੇ ਲਾਈ ਜਾਂਦੇ ਆ ਐਮਐਲਏ ਦਰਖਤ ਲਾਈ ਜਾਂਦੇ ਆ ਪਾਣੀ ਪਾਈ ਜਾਂਦੇ ਆ ਜੀ ਫੋਟੋ ਮਖ ਤਾਂ ਜਾਂ ਜਾ ਰਹੀਆਂ ਵੀਡੀਓ ਬਣਾਈਆਂ ਜਾ ਰਹੀਆਂ ਦੇਖੋ ਜੀ ਮੰਤਰੀ ਦਰਖਤ ਲਾਉਂਦੇ ਦਰਦੇ ਆ 26000 ਦਰਖਤ ਕੱਟਿਆ ਜਾ ਰਿਹਾ ਸਰਹੰਤ ਤੋਂ ਲੈ ਕੇ ਪਟਿਆਲਾ ਸ਼ਹਿਰ ਦੇ ਉੱਤੇ ਮੈਂ ਉੱਥੇ ਵੀ ਜਾ ਕੇ ਖੜਾ ਮੈਂ ਕਹਾਂ ਜੀ ਦਰਖਤ ਵੱਢਣ ਨਹੀਂ ਦੇਣੇ ਐਨਜੀਟੀ ਨੇ ਪੰਜਾਬ ਸਰਕਾਰ ਨੂੰ ਦੋ ਵਾਰੀ ਨੋਟਿਸ ਕੀਤਾ ਬਾਏ ਆਰਡਰ ਵੀ ਤੁਸੀਂ ਜਿੰਨਾ ਜਰ ਪਾਸੇ ਜ਼ਮੀਨ ਨਹੀਂ ਕਵਰ ਕਰਦੇ ਉਹਨਾਂ ਦੇ ਰੁੱਖ ਨਹੀਂ ਪੜ ਸਕਦੇ ਪਾਸੇ ਜ਼ਮੀਨ ਕਵਰ ਕਰੋ ਇਹ ਰੁੱਖ ਲਾਉਣ ਦਾ ਪ੍ਰਬੰਧ ਕਰੋ ਸ਼ਰਤ ਬਣਾਓ ਛੋਟੇ ਰੁੱਖ ਨੇ ਜਿਹੜੇ ਉਹਨਾਂ ਨੂੰ ਟ੍ਰਾਂਸਪਲੈਂਟ ਕਰੋ ਇੱਥੋਂ ਖੋਕੇ ਹੋਰ ਕਿੱ데 ਲਾਓ ਇਹ ਦੋ ਹਦੈਤਾਂ ਐਂਜੀਟੀ ਨੇ ਨੈਸ਼ਨਲ ਰੀਟਰੀਵਿਊਨਲ ਨੇ ਪੰਜਾਬ ਸਰਕਾਰ ਨੂੰ ਕੀਤੀਆਂ ਨਹੀਂ ਉਹਦੇ باوجود ਇਹਨਾਂ ਨੇ ਰੁੱਖ ਵਧਣੇ ਸ਼ੁਰੂ ਕਰ ਦਿੱਤੇ ਉੱਥੇ ਲੋਕਾਂ ਦੇ ਪ੍ਰਚਾਰ ਕਰਤਾ ਵੀ ਲੱਖਾ ਜਾਂ ਐਨਰਜੀ ਦੀ ਟੀਮ ਹੈ ਸਾਡੀ ਟੀਮ ਕਾਲੇ ਪਾਣੀਆਂ ਦਾ ਮੁੱਢ ਚੱਕ ਟੀਮ ਬੜੇ ਕਾਲੇ ਪਾਣੀਆਂ ਨੂੰ ਦੇਖ ਕੇ ਜਾਂ ਹੋਰ ਮੁੱਦਿਆਂ ਨੂੰ ਪਹਾਰ ਕੇ ਲੈ ਕੇ ਕੁਝ ਮੇਰੇ ਨਾਲ ਭਾਈ ਹਰਪੂਰ ਸਿੰਘ ਮਾਨ ਵਰਗੇ ਨੇ ਸਾਲ ਡਾਕਟਰ ਬੈਂਸ ਵਰਗੇ ਨੇ ਜਸਕੀਰਤ ਵਰਗੇ ਨੇ ਇੰਜੀਨੀਅਰ ਟਾਈਪ ਬੰਦੇ ਡਾਕਟਰ ਟਾਈਪ ਬੰਦੇ ਕਬਲ ਰੋੜਾ ਜੀ ਨੇ ਇਹ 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 ਕਹਿੰਦੇ ਜੀ ਇਹ ਟੀਓ ਵਿਕਾਸ ਦਾ ਵਿਰੋਧ ਕਰਦੇ ਆਂ ਵਿਜੇ ਜੀ ਸੜਕਾਂ ਮੈਂ ਸਰਕਾਰ ਤਾਂ ਇਹ ਰੋਕਦੇ ਆਂ ਅਸੀਂ ਸੜਕਾਂ ਨਹੀਂ ਰੋਕਦੇ 26 ਹਜ਼ਾਰ ਰੁਪਏ ਪਟਟ ਹੁੰਦੇ ਪਾਸੇ ਜ਼ਮੀਨ ਨਹੀਂ ਕਵਲ ਕੀਤੀ 26 ਵੀ ਨਹੀਂ ਲੱਗਣੀ ਇੱਥੇ 0.23 ਜਿਹੜੀ ਐਵਰੇਜ ਆ ਫਤਿਹਗੜ ਸਾਹਿਬ ਦੇ ਵਿੱਚ ਰੁੱਖਾਂ ਦੀ ਹੈ ਸਭ ਤੋਂ ਘੱਟ ਪੰਜਾਬ ਦੇ ਲੋਕ ਫਤਿਹਗੜ ਸਾਹਿਬ ਚ ਆਪਾਂ ਇੱਕ ਪਾਸੇ ਜਿਉਂ ਨਿਕਲਦੀ ਪੰਜਾਬ ਦੇ ਲੋਕਾਂ ਦੀ ਵੀ ਮੀਂਹ ਹੀ ਪਿਆ ਜ ਰੁੱਖ ਵੱਡੋਂਗੇ ਮੀਂਹ ਕਿੱਥੋਂ ਪਾਣੀ ਇੱਕ ਪਾਸੇ ਸਰਕਾਰ ਡਰਾਮਾ ਕਰਦੀ ਹੈ ਵੀ ਰੁੱਖ ਲਾਓ ਅਸੀਂ ਕਾਨੂੰਨ ਬਣਾ ਰਹੇ ਦੂਜੇ ਪਾਸੇ ਉਹੀ ਸਰਕਾਰ ਛੱਪੀ ਹੈ ਰੌਣਕ ਵੱਧ ਰਹੀ ਹੈ ਅਸੀਂ ਕਹਿੰਦੇ ਹਾਂ ਸੜਕ ਨੂੰ ਉਵੇਂ ਹੀ ਰਹਿਣ ਦਿਓ ਬਰਾਬਰ ਜਮੀਨ ਰੁਕਾਰ ਕਰਕੇ ਸੜਕੀ ਬੋਰ ਬਣਾ ਜੋ ਰੁੱਖ ਉਹਨਾਂ ਜਮੀਨ ਦੇ ਦੁਆਰ ਕਰਕੇ ਰੁੱਖ ਪਾਸੇ ਲਾ ਕੇ ਸੜਕ ਚੌੜੀ ਕਰ ਤੋ ਕੋਈ ਲੋੜ ਨਾ ਸੜਕਾਂ ਚੌੜੀਆਂ ਹੋਣ ਦੇ ਉਹਨਾਂ ਚਾਹੀਦੀਆਂ ਹੋਣਾ ਜਿੰਗਾਂ ਨੈਸ਼ਨਲ ਹਾਈਵੇ ਅਥਾਰਟੀ ਨੇ ਆਪਣੇ ਬਟੰਡੋ ਜੀ ਰਿਪੋਰਟ ਛੱਕ ਜਾਂਦੀ ਆ ਬਟੰਡੋ ਬਸਰ ਜਾਂਦੀ ਆ ਦੋਨਾਂ ਪਾਸਿਆਂ ਦੇ ਰੁੱਖ ਲਾਇਆ ਨਾ ਜਿਵੇਂ ਨੇ ਬਹਿਰ ਕੀਤੀ ਹੈ ਬਈ ਉਹ ਇਹਨਾਂ ਨੂੰ ਪਤਾ ਵੀ ਇਹ ਜਿਹੜੇ ਮੁੱਦੇ ਚੱਕ ਰਿਹਾ ਇਹਨਾਂ ਮੁੱਦਿਆਂ ਦੇ ਵਿੱਚ ਯਾਦ ਰ ਅ ਧਿਆਨ ਭੜਕਾ ਦਿਓ ਇਧਰ ਅਲਝਾ ਦਿਓ ਬਾਪੇ ਹੁਣ ਮਨ ਨਾਲ ओरिजिनल ਹੀ ਗੱਲ ਹੈ ਜੇ ਕੱਲ ਨੂੰ ਐਫ ਆਈ ਆਰ ਦਿੰਦੇ ਆ ਤਾਂ ਮੈਂ ਤਾਂ ਉੱਜਣਾ ਸੀਚਾਰਜ ਕਰਨਾ ਪਊਗਾ ਵੀ ਇਸ ਤਰੀਕੇ ਨਾਲ ਜਾਂ ਅਲਝਾਈ ਰੱਖੋ ਜਾਂ ਇੱਕ ਵਾਰੀ ਨੂੰ ਬੰਦ ਕਰੋ ਜਾਣੇ ਹਰ ਹਤਕੰਡਾ ਸਰਕਾਰ ਬਣਾਵੇ ਵੀ ਦੀ ਆਵਾਜ਼ ਕਿ ਤੁਸੀਂ ਕੋਰ ਜਾਉਂਗੇ ਹੋ ਮੈਂ ਕੋਰ ਵੀ ਜਾਉਂਗਾ ਤੇ ਮੈਂ ਆ ਜਿਹੜੇ ਚਰਨਾਂ ਦੇ ਖਿਲਾਫ ਵੀ ਜਾਉਂਗਾ ਠੀਕ ਮਾਨਹਾਨੀ ਦੀ ਵੀ ਟੱਟੋ ਘਟ ਤੁਸੀਂ ਮੇਰਾ ਪੱਖ ਜਾਣਿਆ ਤੁਸੀਂ ਖਬਰ ਚਲਾਤੀ ਮੈਨੂੰ ਭੂਮਾ ਆਪਣੀ ਨਾਲ ਜੋੜ ਰਹੇ ਹੋ ਮੈਨੂੰ ਇੱਕ ਇਹ ਬਣਾ ਲਓ ਕਿ ਲੱਖਾਂ ਤੇ ਅੱਗ ਲਾਉਣ ਆ ਗਿਆ ਕਿਸੇ ਨੇ ਤਾਂ ਮੈਂ ਇਹ ਇਹ ਲੋਕਾਂ ਨੂੰ ਵੀ ਕਹਿਣਾ ਚਾਹਣਾ ਸਭ ਤੋਂ ਵੱਡੀ ਅਦਾਲਤ ਮਨੁੱਖਾਂ ਨੂੰ ਮੰਗੋ ਜਿੱਥੇ ਲੋਕ ਨੇ ਲਹਿਰਾ ਮਰਦੇ ਨੇ ਲੋਕ ਖੜਦੇ ਨੇ ਉੱਥੇ ਸਰਕਾਰਾਂ ਵਿੱਚ ਜਦ ਨੇ ਪਹਿਲਾਂ ਵੀ ਮੇਰਾ ਪਰਚਾ ਨਾ ਲੋ ਖੜਦੇ ਤਾਂ ਮੈਨੂੰ ਚੱਕ ਕੇ ਬਣਾ ਕੇ ਡੀਪੀਸ ਅੰਦਰ ਦੇ ਦੇ। ਅੱਜ ਵੀ ਉਹ ਕੁਸ਼ ਕਰ ਰਹੇ ਨੇ ਨਵੀਂ ਕਹਾਣੀ। ਹੁਣੇ ਪਗੜੀ ਧਾਰਾ ਕਿਹੜੀ ਲਾਉਣਗੇ ਕਿਸੇ ਨੂੰ ਮਾਰਨ ਆ ਗਏ ਸਾੜਨ ਆ ਗਏ ਅੱਗ ਲਾਉਣ ਆ ਗਏ। ਖਬਰਾਂ ਕੀ ਕਹਾਣੀ ਬਣਾਉਣੀ ਇਹਨਾਂ ਨੇ? ਤੁਸੀਂ ਪਿਛਲੇ ਦਿਨੀ ਕੁਝ ਕਿਸੇ ਸੜਕ ਨੂੰ ਕੁਝ ਸ਼ਿੰਗਾਰ ਕੀਤਾ ਹੋਏ ਜਿਨ੍ਹਾਂ ਦਾ ਜੋੜਾ ਜਾ ਰਿਹਾ ਹੋਵੇ। ਸੜਕਾਂ ਦਾ ਰੋਜ ਪਰਦਾ। ਸੜਕਾਂ ਦੇ ਮਸਲਿਆਂ ਤੇ ਤਾਂ ਰੋਜ਼ ਲੜ ਰਹੇ ਹਾਂ। ਮੈਂ ਤਾਂ ਇਹ ਵੀ ਕਹਿ ਰਿਹਾ ਲੋਕਾਂ ਨੂੰ ਸਾਨੂੰ ਜ਼ਮੀਨਾਂ ਨਹੀਂ ਵੇਚਣੀਆਂ ਚਾਹੀਦੀਆਂ। ਜਿਹੜੀਆਂ ਸੀ ਜ਼ਮੀਨਾਂ ਵੇਚ ਰਹੇ ਆ ਅਸਲ ਵਿੱਚ ਆਪਣੇ ភੋਗੜਾ ਪਿੰਡ ਦਾ ਸਵਾ 100 ਏਕੜ ਦੇ ਵਿੱਚ ਕਲੋਨੀ ਕੱਟੀ ਜਾ ਰਹੀ ਹੈ ਉੱਚੇ ਕਲੋਨੀ ਦੇ ਵਿੱਚ ਕਿਸੇ ਨੇ 2 ਕਰੋੜ ਰੁਪਇਆ ਲਾਇਆ ਕਿਸੇ ਨੇ 2.5 ਲਾਇਆ ਕਿਸੇ ਨੇ 1.5 ਲਾਇਆ ਘੁੱਟੀਆਂ ਪਾਈਆਂ ਲੋਕਾਂ ਦੇ ਬਹੁਤ ਸ਼ਾਨਦਾਰ ਉਹ ਵਿੱਚ ਹੀ ਢੰਗਾ ਜਾ ਰਿਹਾ ਕਿਸੇ ਨੇ 50 ਲੱਖ ਦਾ ਕਿੱਲਾ ਵਿੱਚ ਹੈ ਕਿਸੇ ਨੇ 2 ਕਰੋੜ ਦਾ ਵਿੱਚ ਹੈ ਕਿਹਨਾਂ 2.5 ਕਰੋੜ ਦਾ ਵਿੱਚ ਹੈ ਉਹਦੇ ਕੋ ਰੌਲਾ ਪੈ ਗਿਆ ਤੇ ਮੈਂ ਉਹਨਾਂ ਬੰਦਿਆਂ ਕੋਲੇ ਪੜਿਆ ਉਹ ਪਰਿਵਾਰਾਂ ਦੇ ਮੈਨੂੰ ਦੱਸਣ ਲੱਗੇ ਪਰਿਵਾਰ ਇਕੱਠੇ ਹੋ ਕੇ ਕਹਿੰਦੇ ਭਾਈ ਅਸੀਂ ਝੋਲੇ ਭਰੀ ਫਿਰਦੇ ਆਂ ਬੈਗ ਭਰੀ ਫਿਰਦੇ ਆਂ ਪੈਸਿਆਂ ਦੇ ਇਥੋਂ ਜ਼ਮੀਨਾਂ ਵੇਚ ਕੇ ਤੇ ਕਹਾਂ ਜ਼ਮੀਨ ਨਹੀਂ ਮਿਲਦੀ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜੀਆਂ ਕਲੋਨੀਆਂ ਬਣ ਰਹੀਆਂ ਨੇ ਇਹ ਕਲੋਨੀਆਂ ਦੇ ਉੱਤੇ ਵੀ ਪਾਬੰਦੀ ਲੱਗਣੀ ਚਾਹੀਦੀ ਕਲੋਨੀਆਂ ਸਾਡੇ ਨਾਲ ਜ਼ਰਖੇ ਜ਼ਮੀਨਾਂ ਨੂੰ ਖਾ ਰਹੀਆਂ ਸਾਡੀਆਂ ਪਜਾਉ ਜ਼ਮੀਨਾਂ ਨੂੰ ਖਾ ਰਹੀਆਂ ਹਜ਼ਾਰਾਂ ਏਕੜ ਪੈੜੀ ਕਲੋਨੀਆਂ 'ਚ ਰੁਕ ਰਹੀ ਹੈ ਤੁਸੀਂ ਇਹ ਹਿਸਾਬ ਲਾਓ ਬਠਿੰਡਾ ਇਧਰੋਂ ਜੁੜ ਚਿੱਤਾ ਤਪੜੀ ਦੇ ਨਾਲ ਇਦਰੋਂ ਮੁਕਸ਼ਰਾ ਇਦਰੋਂ ਗੋਨੇਆਣਾ ਆਪੋ ਚੋ ਲੋ ਗਿਆ ਗੱਲ ਕਰ ਸ਼ੋਣੀ ਆ ਗਈ ਵਿਚਾਲੇ ਤੇ ਗਾਂ ਚੱਲ ਪੋ ਬਰਨਾਲਾ ਆ ਗਿਆ ਉਰੇ ਤੇ ਪਰ ਇਹਨੂੰ ਲੱਗਾ ਸੰਦੂਰ ਨਾਲ ਸਾਰੇ ਸ਼ਹਿਰਾਂ ਨੇ ਐਂ ਜੁੜ ਜਾਣਾ ਕਿੰਨੀ ਕ ਜਮੀਨ ਹੈ ਪੰਜਾਬ ਕੋਲੇ 25000 ਏਕੜ ਪੈਰੀ ਪੰਜਾਬ ਦੀ ਜਿਹੜੀਆਂ ਸੜਕਾਂ ਬਣਨ ਉਹਦੇ ਰੋਕੀ ਜੋ ਇਹ ਇਹਨੂੰ ਵਿਕਾਸ ਕਹਿ ਰਹੇ ਆ ਵਿਕਾਸ ਨਹੀਂ ਕਹਿੰਦਾ ਮੈਂ ਤਬਾਹੀ ਹੈ ਪੰਜਾਬ ਦੀ ਬਿਨਾਸ਼ ਸੋ ਮੈਂ ਇਹਨਾਂ ਮੁੱਦਿਆਂ ਨੂੰ ਨਾ ਕਿ ਰੋਜ਼ ਹੀ ਬੋਲਦਾ ਰੋਜ਼ ਹੀ ਲੋਕਾਂ ਨੂੰ ਜਾਗਰੂਕ ਕਰਦਾ ਇਹ ਚੋਂ ਮੈਨੂੰ ਲੱਗਦਾ ਵੀ ਇਹ ਬੰਦਾ ਰਹਿ ਗਿਆ ਥੱਪ-ਥੱਪ ਦਾ ਤਾਂ ਮੈਂ ਦੁੱਧ ਕਰੂੰ ਕਿਹਨਾ ਭੜਾਉ ਉਹ ਮੈਂ ਆਉਣ ਵਾਲੇ ਸਮੇਂ 'ਚ ਦੇਖਦਾ ਵੀ ਇਹ ਕੀ ਪਰਚਾ ਕਰਦੇ ਆ ਕਾਹਦਾ ਕਰਦੇ ਆ ਆ ਚੱਲ ਵੀ ਖਬਰ ਨੂੰ ਪਤਾ ਲੱਗ ਜੂਗਾ ਮੈਂ ਪਤਾ ਵੀ ਕਰਾਇਆ ਦੱਸ ਨਹੀਂ ਰਿਹਾ ਕੋਈ ਕਹਿ ਰਹੇ ਪਤਾ ਨਹੀਂ ਜਾਂਦਾ ਹੋਇਆ ਕਿ ਨਹੀਂ ਹੋਇਆ ਪਰ ਜੇ ਡੀਜੀਪੀ ਨੂੰ ਗ੍ਰਹਿ ਮੰਤralੇ ਵੱਲੋਂ ਕੋਈ ਨਿਰਦੇਸ਼ ਆਇਆ ਵੀ ਇਹ ਫਾਇਰ ਕਰੋ ਤੇ ਆ ਖਬਰਾਂ ਚਾ ਦਫੀਆਂ ਤਾਂ ਕੋਈ ਨਾ ਕੋਈ ਤਾਂ ਚ ਕਹਾਣੀ ਰਹਿ ਗਈ ਬੜੀ ਲੋਕਾਂ ਨੂੰ ਪੀੜਾ ਵੀ ਜਦੋਂ ਭਰਾਵਾਂ ਨੂੰ ਸਦਾ ਦੰਗਾਂ ਹੁੱਕਾ ਮਾਰੂਗਾ ਪੀੜਾ ਨਹੀਂ ਦਿੱਤੀ ਨਾ ਪਾਇਓ ਤੇ ਮੈਂ ਤੁਹਾਡੇ ਖਾਤਰ ਮੈਂ ਪੰਜਾਬ ਖਾਤਰ ਅਕੀਲ ਦੇ ਸਾਥ ਖੜਾ ਹਾਂ